ਸਤਿ ਸ੍ਰੀ ਅਕਾਲ ਜੀ। ਮੈਂ ਤੇ ਮੇਰੇ ਨਾਲ ਮੇਰਾ ਸਾਥੀ ਪੁਰਾਣਾ ਗਾਇਕ ਸ਼ੌਕਤ ਖਾਨ ਸ਼ੌਕਤ, ਤੇ ਅੱਜ ਅਸੀਂ ਲੰਮੇ ਟਾਈਮ ਬਾਅਦ ਇਕੱਠੇ ਹੋਏ ਆਂ ਤੇ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਆਂ ਮਾਣਕ ਸਾਹਿਬ ਦੀ ਹੀਰ ਦੀ ਕਲੀ, ਤੇਰੇ ਟਿੱਲੇ ਤੋਂ ਉਹ ਸੂਰਤ ਦੀਂਹਦੀ ਹੀਰ ਦੀ। ਚਲੋ ਜੀ ਸ਼ੌਕਤ ਜੀ।
ਹੋ ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ।
ਆਓ ਲੈ ਵੇਖ ਗੋਰਖਾ ਉੱਡਦੀ ਆ ਫੁਲਕਾਰੀ।
ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ।
ਆਓ ਲੈ ਵੇਖ ਗੋਰਖਾ ਉੱਡਦੀ ਆ ਫੁਲਕਾਰੀ। ਗੋਰਾ ਰੰਗ ਜੱਟੀ ਦਾ, ਗੱਲਾਂ ਗਲ ਗਲ ਨਾਲ ਦੀਆਂ, ਮੈਂ ਸਦਕੇ ਫੁੱਲਾਂ ਨਾਲੋਂ ਹੌਲੀ, ਨਾ ਪਤਲੀ ਨਾ ਭਾਰੀ। ਹੋ ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਸੱਚ ਆਖਾਂ, ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਉਹਦੇ ਕੋਲੋਂ ਮੰਗੀ ਮਿਰਗਾ ਤੋਰ ਉਧਾਰੀ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। Love you.